ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗਰਦਾਸਪੁਰ ਦੇ ਕਸਬਾ ਕਾਨੋ ਨਜ਼ਦੀਕ ਪਿੰਡ ਤਪੁਰਜੀ ਸੋ ਅੱਜ ਅਸੀਂ ਪਹੁੰਚੇ ਹਾਂ ਇੱਕ ਲੋੜਵੰਦ ਪਰਿਵਾਰ ਦੇ ਘਰਾਂ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਇੱਕ ਵਾਰੀ ਜੜੀਆਂ ਨੇ ਕਮਰਿਆਂ ਦੀਆਂ ਵੀ ਤਸਵੀਰਾਂ ਜੜੀਆਂ ਨੇ ਵਿਖਾ ਦਿੱਤੀ ਜਾਣਾ ਸੋ ਕਮਰਿਆਂ ਦੀ ਹਾਲਤ ਵੀ ਕੁਝ ਖਾਸੀ ਵਧੀਆ ਨਹੀਂ ਹੈ ਸੋ ਕਮਰਿਆਂ ਦੇ ਵੀ ਜਿਹੜੇ ਨੇ ਕੰਨ ਵਾਲੀ ਛੱਤ ਬਾਲੇ ਪਏ ਨੇ ਸੋ ਬਾਰਛ ਦੇ ਦੇਣਾ ਦੇ ਵਿੱਚ ਇਹ ਵੀ ਮਨ ਪਰਿਵਾਰਕ ਮੈਂਬਰਾਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਦੱਸਦੇ ਵੀ ਕਾਫੀ ਦਿੱਕਤਾਂ ਦਾ ਜਿਹੜਾ ਇਹਨਾਂ ਨੂੰ ਇਸ ਪਰਿਵਾਰ ਨੂੰ ਸਾਹਮਣਾ ਕਰਨਾ ਪੈਂਦਾ ਸੋ ਘਰ ਦੇ ਵਿੱਚ ਕੋਈ ਲੈਟਰਿੰਗ ਨਾ ਤਾਂ ਕੋਈ ਲੈਟਰਿੰਗ ਬਾਥਰੂਮ ਹੈ ਤੇ ਨਾ ਹੀ ਕੋਈ ਪਾਣੀ ਦਾ ਜਿਹੜਾ ਕੋਈ ਖਾਸਾ ਕੋਈ ਪ੍ਰਬੰਧ ਹੈ ਸੋ ਸਾਰੀ ਗੱਲਬਾਤ ਜਿਹੜੀ ਆ ਆਪਾਂ ਘਰ ਦੇ ਜਿਹੜਾ ਮੁਖੀ ਜਿਹੜਾ ਸਦਸਿਆ ਉਸ ਦੇ ਨਾਲ ਕਰਦੇ ਆ ਸੋ ਸਾਡੇ ਨਾਲ ਪਰਿਵਾਰਕ ਮੈਂਬਰ ਜੋ ਘਰ ਦੇ ਮੁਖੀ ਨੇ ਉਹ ਮਜਬੂਰ ਉਹਨਾਂ ਨਾਲ ਗੱਲਬਾਤ ਕਰਦਾ ਸਸੀਗਾ ਭਾਈ ਸਸੀਗਾ ਕੀ ਪਾਜੀ ਆਪਣਾ ਨਾਮ ਜਵਾਂ ਪਰ ਇਸ ਛਿਰੂ ਤੋਂ ਹੈਂਡੀਕੈਪ ਹੀ ਕਿ ਜਾਉਂ ਵੀਰ ਜੀ ਕਿ ਕਿ ਮਤਲਬ ਸਾਰੀ 100 ਰੁਪਏ ਫਿਰ ਕਿਵੇਂ ਮਤਲਬ ਜਿਹੜੀ ਉਹ ਕੋੜ ਆਇਆ ਹੈ ਤੇ ਚੀਰਾ ਦਵਾਇਆ ਹੈ ਹਾਂਜੀ ਹਾਂਜੀ ਤੇ ਉਹਦੇ ਨਾਲ ਕੈਂਸਰ ਬਣ ਗਿਆ ਪਹਿਲਾਂ ਮਤਲਬ ਕੀ ਕਰਦੇ ਕੰਮ ਇਹਨਾਂ ਠੀਕ ਸੀ ਲੇਬਰ ਕਰਦੇ ਲੇਬਰ ਕਰਦੇ ਤੇ ਲੇਬਰ ਕਰਦੇ ਹਾਂਜੀ ਤੇ ਉਹ ਮਤਲਬ ਕਿੰਨਾ ਚਿਰ ਕਿੰਨਾ ਕਿੰਨਾ ਟਾਈਮ ਪਹਿਲਾਂ ਮਤਲਬ ਇਹ ਹੋਇਆ ਕਿੰਨਾ ਚਿਰ ਹੋ ਗਿਆ 2.5 ਸਾਲ ਹੋ ਗਏ 2.5 ਸਾਲ ਹੋ ਗਏ ਹਾਂਜੀ ਤੇ ਕਿਵੇਂ ਮਤਲਬ ਉਹਦੇ ਬਾਅਦ ਫਿਰ ਘਰ ਦਾ ਸਰਕਲ ਕਿਵੇਂ ਚੱਲਦਾ ਚੰਗੀ ਨਾਲ ਚੱਲਦਾ ਹੈ ਮਤਲਬ ਉਹ ਹਾਂਜੀ ਕੋਈ ਮਤਲਬ ਬਾਹਰੋਂ ਜਿਹੜੀ ਪੈਸੇ ਤਲੀ ਜਾ ਆ ਕੋਈ ਰੋਜ਼ਗਾਰ ਦੀ ਕੋਈ ਮੈਂ ਨਹੀਂ ਨਹੀਂ ਕਿਉਂਕਿ ਅੱਜ ਕੱਲ ਤਾਂ ਜਿਹੜਾ ਮਤਲਬ ਕੋਈ ਇਹ ਬੁੱਝਾ ਬੰਦਾ ਸਿਵਲ ਬੰਦਾ ਹੋਵੇ ਤਾਂ ਉਸ ਨੂੰ ਵੀ ਜਿਹੜਾ ਵਾ ਮਤਲਬ ਕੰਮ ਕਰਦੇ ਕਰਨਾ ਹੋਵੇ ਤਾਂ ਬੜਾ ਮਸਲੂ ਕੁਝ ਦੇਖ ਕੇ ਕਰਦੇ ਨੇ ਤੇ ਤੁਸੀਂ ਤਾਂ ਮੇਰੀ ਗੱਲਾਂ ਫਿਰ ਵੀ ਹੈਂਡੀਕਪ ਦੇ ਤੁਸੀਂ ਹਾਂਜੀ ਨਹੀਂ ਉਹ ਕਰਦਾ ਕੰਮ ਤੇ ਹਾਂਜੀ ਤੇ ਮਤਲਬ ਪਾਣੀ ਦਾ ਵੀ ਘਰ ਕੋਈ ਸਰਕਲ ਨਹੀਂ ਲਾਟ ਨਹੀਂ ਬਹੁਤ ਬਣੀਆਂ ਹਾਂਜੀ ਮਤਲਬ ਕੋਈ ਇੰਨੀਆਂ ਮਤਲਬ ਸਸਤਾ ਨੇ ਜਾਂ ਟੱਡਾ ਹੈਂਡੀਕਪ ਕੋਟਾ ਵਕਾ ਦੀ ਮਤਲਬ ਕਹੇ ਨੇ ਕਿ ਕਿਤਾ ਮਤਲਬ ਇਹ ਚੀਜ਼ ਨਹੀਂ ਨਹੀਂ ਕਿਤਾ ਨਹੀਂ ਕਿਤਾ ਕੋ ਪੈਨਸ਼ਨ ਕੋ ਲੱਗੀ ਕਿੰਨੇ ਪੈਸਾ ਲੱਗਦਾ 1500 1500 ਰੁਪਏ ਜਿਹੜਾ ਸਿਰ ਕਰਦਾ ਗੁਜਰਾ ਚੱਲ ਜਾਂਦਾ ਨਹੀਂ ਮੁਸ਼ਕਲ ਚੱਲਦਾ ਅੱਗੇ ਜਾਂਦਾ ਹਾਂਜੀ ਹੋਰ ਪਰਿਵਾਰਚ ਕੌਣ ਕੌਣ ਹੈ ਹੋਰ ਮਾਤਾ ਜੀ ਹਾਂਜੀ ਤੇ ਤਿੰਨ ਕੁੜੀਆਂ ਵੱਖਾਰੇ ਜੋ ਤਿੰਨ ਕੁੜੀਆਂ ਤੋ ਛੋਟ ਵੱਡੇ ਭਰਾ ਦੀਆਂ ਹਾਂਜੀ ਉਹ ਸਰਪਰੋਹ ਦੀ ਵੀ ਡੈਥ ਹੋ ਗਈ ਉਹ ਫਿਰ ਸਾਰੇ ਪਰਿਵਾਰ ਦੀ ਮੇਰੇ ਤੁਹਾਡੇ ਦੇ ਹਾਂਜੀ ਹੂੰ ਉੱਥੇ ਤੁਹਾਡੀ ਜਿਹੜੀ ਤੁਹਾਡੀ ਵਾਈਫ ਹੈ ਜਿਹੜੀ ਕਾੜਦੀ ਉਹ ਕੀ ਕਰਦੀ ਉਹ ਹੀ ਕੰਮਕਾਰ ਕਰਦੀ ਮਾਤਾ ਵੀ ਕਰਦੀ ਉਹ ਕਿ ਕਾਦਾ ਕੰਮ ਕਰਦਾ ਲੋਕਾਂ ਦੇ ਘਰਾਂ ਕਰਾਜ ਹਾਂਜੀ ਉਹ ਫਿਰ ਕਰਾਜੇ ਕੰਮ ਕਰਨਾ ਜਿਆਦਾ ਉਹ ਕਰੋ ਉਹਨਾਂ ਦੇ ਸਿਰ ਤੇ ਜਿਹੜਾ ਥੋੜਾ ਬਹੁਤਾ ਕਰਦਾ ਤੇ ਜਾਂ ਤੁਹਾਡੀ ਥੋੜੀ ਬਹੁਤੀ ਪੰਚਨਾਂ ਹੋ ਗਈ ਚ ਮਾਰ ਸਰਕਲ ਹਾਂਜੀ ਜਿਹੜੀਆਂ ਐਨੀਆਂ ਐਨਆਰਆਈ ਨੇ ਜਾਂ ਜਿਹੜੀਆਂ ਸਸਤਾ ਨੇ ਜਿਹੜੀਆਂ ਉਹ ਜੋ ਵੀ ਮਤਲਬ ਲੋਕਾਂ ਦੀਆਂ ਕੰਮ ਤੁਹਾਡੇ ਵਰਗੇ ਕਾਰਜਕਰਦਾਂ ਦੇ ਜਿਹੜੀਆਂ ਨੇ ਉਹਨਾਂ ਨੂੰ ਕੀ ਮਦਦ ਦੀ ਘਾਲ ਲੰਮੇ ਕੀ ਹੋਣਾ ਚਾਹੀਦਾ ਇੱਕ ਤਾਂ ਚਾਹੀਦਾ ਕਮਰਿਆਂ ਦਾ ਕਮਰਿਆਂ ਦਾ ਚਾਹੀਦਾ ਹਾਂਜੀ ਤੇ ਇੱਕ ਪਾਣੀ ਦਾ ਪਾਣੀ ਦਾ ਸਰਕਲ ਵੀ گاਉਂ ਮਤਲਬ ਹੁੰਦਾ ਸਰਦੀਆਂ ਨੇ ਜਦੋਂ ਥੋੜੀ ਬਹੁਤ ਹੁੰਦਾ ਵਾ ਤੇ ਕਿਵੇਂ ਪਾਣੀ ਕਿੱਥੋਂ ਵੜੋ ਸਾਰਾ ਬਰਮ ਦਾ ਇੱਥੇ ਪਾਣੀ ਹੈ ਹਾਂਜੀ ਵਰਨ ਲਈਦਾ ਉਹਨਾਂ ਲਈਦਾ ਹਾਂਜੀ ਉਹ ਫਿਰ ਕਰਦੇ ਟੂਟਾ ਤੇ ਕਰਦੇ ਹਾਂਜੀ ਉਹ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਹਾਂਜੀ ਸੋ ਸਾਡੇ ਚੈਨਲ ਦੇ ਮਾਧਮ ਰਾਹੀਂ ਜਿਹੜੀਆਂ ਸਸਤਾ ਨੇ ਮਤਲਬ ਜਿਹਨਾਂ ਕਹਿੰਦੇ ਇਹਨਾਂ ਦੀ ਵੀਰਨ ਜਾਂ ਪ੍ਰੋਮੋਟ ਕਰਨੀ ਹੈ ਬੇ ਕਿੱਥੇ ਮਿਲੋ ਤੇ ਕਰ ਸਕਦਾ ਮਤਲਬ ਇਹ ਕਿਹੜਾ ਜ਼ਿਲ੍ਹਾ ਪੈਂਦਾ ਤੇ ਕਿਹੜਾ ਪਿੰਡ ਪੈਂਦਾ ਜ਼ਿਲ੍ਹਾ ਗਰਦਾਫਰ ਜ਼ਿਲ੍ਹਾ ਗਲਾਸ ਪਿੰਡ ਦਾਖਾਨਾ ਖਤੂਪੁਰ ਕਿਹੜਾ ਪਿੰਡ ਕਿਹੜਾ ਪੈਂਦਾ ਦਬੂਰਜੀ ਦਬੂਰਜੀ ਬਟ ਕੋਈ ਕਨੈਕਟ ਨੰਬਰ ਕੋ ਮੋਬਾਈਲ ਨੰਬਰ ਜਾਦ ਹੈ ਹਾਂਜੀ ਦੱਸੋ ਮਾੜਾ ਮਾ 990 ਹਾਂਜੀ 15 ਹਾਂਜੀ 9 ਹਾਂਜੀ ਅਹ ਪਤਾ 44 44 700 ਸੋ ਇਹ ਸਾਨੂੰ ਜਿਨ੍ਹਾਂ ਨੇ ਮਤਲਬ ਵਿੱਚ ਕੁਝ ਹੋਰ ਸਾਡੇ ਨਾਲ ਪਿੰਡ ਦੇ ਮੌਜੂਦ ਨੇ ਲੋਕ ਉਹਨਾਂ ਨਾਲ ਵੀ ਗੱਲਬਾਤ ਸੱਸਰੀ ਭਾਜੀ ਸੱਸਰੀ ਕਰ ਭਾਜੀ ਕੀ ਭਾਜੀ ਆਪਣਾ ਨਾਮ ਮੇਰੇ ਨਾਲ ਕਸ਼ਮੀਰੀ ਲਾਲਾਂ ਤੇ ਮੈਂ ਇਹਦਾ ਚਾਚਾ ਜੋ ਤੇ ਵਿਚਾਰੇ ਨੂੰ ਤੰਗੀ ਤੇ ਤੁਹਾਨੂੰ ਪਤਾ ਹੀ ਹੈ ਵਾ ਲਤੋ ਹੋ ਜਾ ਕੁੜੀ ਵਿਚਾਰੀ ਦਿਹਾੜੀ ਕਰਦੀ ਹੈ ਕੰਮਾਂ ਲੋਕਾਂ ਦਾ ਕਰਨ ਜਾ ਕੇ ਤੇ ਵਿਚਾਰੀ ਨੁਵਾਪਾਲਾ ਕਰਕੇ ਤੇ ਨਾਲ ਰੋਟੀ ਖਵਾ ਲਦੀ ਹੈ ਜੀਆਂ ਨੂੰ ਦੋ ਗੁੱਡੀਆਂ ਐ ਇੱਕ ਕਾਕਾ ਜੋ ਤੇ ਪਾਣੀ ਦੀ ਵੀ ਤੰਗੀ ਆ ਵਿਚਾਰੇ ਨੂੰ ਤੇ ਫਲਾਸ ਫਲਾਸ ਵੀ ਹਾਨੀ ਤੇ ਵਿਚਾਰੇ ਨੂੰ ਕੋਈ ਕਮਰੇ ਦੀ ਵੀ ਵੇਖ ਲਈਓ ਹਾਲਤ ਤੁਸੀਂ ਸਾਬ ਜੀ ਹੁਣ ਇੰਨੀਆਂ ਜਿੱਦਾਂ ਸਸਤਾ ਨੇ ਜਾਂ ਇਹਨਾਂ ਦਾ ਹੈਂਡੀਕੈਪ ਕੋਟਾ ਬਣਿਆ ਵਾ ਤੇ ਕਦੀ ਮਤਲਬ ਕੋਈ ਮਦਦ ਨਹੀਂ ਕੀਤੀ ਕੋਈ ਨਹੀਂ ਆਇਆ ਜੀ ਇੰਨੀਆਂ ਸਰਕਾਰਾਂ ਨੂੰ ਗਰੰਟਾ ਦਾ ਮਤਲਬ ਕੀਤਾ ਜਾਂਦੇ ਦਾਵਾ ਕੋਈ ਨਹੀਂ ਆਇਆ ਕੋਈ ਕੋਠਿਆ ਦਾ ਤੇ ਕੋਈ ਨਹੀਂ ਕੋਈ ਨਹੀਂ ਜੀ ਕਿਹ ਵਦਾਈ ਕਿਨੇ ਕਿ ਮੰਤਰੀ ਨੇ ਇਧਰ ਨੂੰ ਕੋਈ ਅਪਰੋਚਿੰਗ ਕੀਤੀ ਕੋਈ ਮੰਤਰੀ ਨਹੀਂ ਆਇਆ ਪਿੰਡ ਵਾਲਿਆਂ ਨੂੰ ਥੋੜੀ ਬਹੁਤੀ ਜਿੱਦਾਂ ਕੋ ਮਦਦ ਕਰਦੇ ਕੋਈ ਹੁੰਦੀ ਮਦਦ ਪਿੰਡ ਵਾਲੇ ਵਿਚਾਰੇ ਕੋਈ ਦੇ ਦਿੰਦੇ ਨੇ ਕਈ ਦੀ ਕਰਾਈ ਥੋੜਾ ਬੋਦਾ ਕੋ ਰਿਸ਼ਤੇਦਾਰ ਆ ਲੋ ਜਾ ਕੇ ਥੋੜਾ ਬੋਦਾ ਦਿੰਦਾ ਕੋਈ ਰਿਸ਼ਤੇਦਾਰਾਂ ਵਿਚਾਰਿਆਂ ਕੀ ਕਰਨਾ ਰਿਸ਼ਤੇਦਾਰ ਤੇ ਉਹ ਜੇ ਵਿਚਾਰੇ ਗਰੀਬ ਨੇ ਸਵੇਰੇ ਜਿਹੜੇ ਨੇ ਮਤਲਬ ਜਿਵੇਂ ਦੱਸਣ ਦੇ ਨੇ ਵੀ 1500 ਰੁਪਏ ਨੇ ਦੀ ਪੰਜ ਛੜਾ ਤੇ ਬਾਕੀ ਜਿਹੜਾ ਥੋੜਾ ਬੋਤਾ ਇਹਨਾਂ ਦੀ ਜਿਹੜੇ ਘਰ ਦੀ ਵਾਈਫ ਹੈ ਨਾਲ ਦੀ ਕੰਮ ਕਰਦੀ ਸੀ ਉਹਦੇ ਨਾਲ ਫਿਰ ਸਰਦਾ ਉਹਦੇ ਨਾਲ ਹੀ ਸਰਦਾ ਜੋ ਵਿਚਾਰੀ ਹੋਰ ਗੁਡੀਆਂ ਵੀ ਦੱਸਦੇ ਮੇਰੇ ਖਿਆਲ ਕਿੰਨੀਆਂ ਗੁਡੀਆਂ ਨੇ ਗੁਡੀਆਂ ਦੋ ਜੋ ਨਿਗੀਆਂ ਨਿਗੀਆਂ ਨੇ ਛੋਟੀਆਂ ਗੁਡੀਆਂ ਨੇ ਫਿਰ ਕੋਲ ਪਹਿਲਾਂ ਵੀ ਇੱਕ ਬ੍ਰਦਰ ਹੀ ਜਿਹੜਾ ਮਲੋਰੀ ਦਾ ਵੱਡਾ ਦੀ ਜਿਹੜਾ ਹੈ ਉਹਦੀ ਦਾਤ ਹੋਈ ਸੀ ਉਹ ਵੀ ਜੋ ਮੇਰੀ ਉਹਦੀ ਜ਼ਿੰਮੇਵਾਰੀ ਤਿੰਨ ਗੁਡੀਆਂ ਨੇ ਉਹਦੀਆਂ ਤੇ ਆਪੇ ਛੱਡ ਕੇ ਚਲ ਗਈ ਸੀ ਤੇ ਵਿਚਾਰਾ ਇਹਨੇ ਹੀ ਸਾਮ ਦਾ ਸੂਮ ਦਾ ਰਿਹਾ ਹੈ ਤੇ ਮਾਵੇਂ ਵਿਚਾਰੇ ਕੰਮ ਕਰ ਆਉਂਦੀ ਆ ਤੇ ਲੈ ਆਉਂਦੀ ਆ ਕੋਈ ਵ ਤੇ ਲੋਨ ਤੇ ਉਤਾਰਿਆ ਰਹਿਦਾ ਜਿਉਂ ਨੇ ਦਾ ਮਤਲਬ ਜਿਹੜੀਆਂ ਸਸਤਾ ਨੇ ਐਨਆਰਆਈ ਵੀਰਨ ਜਾਂ ਜਿਹੜੀ ਸਮਾਜ ਸੇਵੀ ਸਸਤਾ ਨੇ ਜਿਹੜੀਆਂ ਮਤਲਬ ਇਦਾਂ ਦੇ ਮਦਦਗਾਰ ਪਰਿਵਾਰਾਂ ਲਈ ਲਾਈਵ ਹੁੰਦੇ ਸਾਬ ਤੋਂ ਹੋੜੀਆਂ ਨੇ ਸਾਡੇ ਚੈਨਲ ਦੇ ਮਾਧਮ ਰਾਹੀਂ ਜਿਹੜੀਆਂ ਉਹਨਾਂ ਕੇ ਨੇ ਮਦਦ ਕਰਨੀ ਤੇ ਕਿਹੜਾ ਪਿੰਡ ਪੈਂਦਾ ਵਾ ਤੇ ਕਿ ਕਿਹੜੇ ਜਿਲ੍ਹੇ ਚ ਸਾਰਾ ਐਡਰੈਸ ਦਿਓ ਪਰ ਗਰਦਾਸਪੁਰ ਜ਼ਿਲ੍ਹਾ ਜੋ ਡਾਕਾ ਨਾ ਫਤਪੁਰ ਤੇ ਤਹਿਸੀਲ ਬਟਾਲਾ ਨਹੀਂ ਪਹਿਲਾਂ ਬਟਾਲਾ ਹੁੰਦੀ ਸੀ ਹੁਣ ਅਗੇ ਹੁਣੀ ਆ ਤੇ ਦਾ ਖਨਾ ਪਤੂਰ ਤੇ ਦੇਢ ਫਤੂਰ ਮਤਲਬ ਕਸਬਾ ਕੋਲ ਨੋਦ ਲੱਗੇ ਜਿਹੜਾ ਪਿੰਡ ਦੁਬੁਰਜੀ ਪੈਂਦਾ ਗੁਜਰਾ ਦੀ ਦੁਬੁਰਜੀ ਬਾਜੀ ਦੀ ਜੋ ਗੁਜਰਾਤ ਦੁਬੁਰਜੀ ਦੀ ਦੁਬੁਰਜੀ ਦੁਬੁਰਜੀ ਗੁਜਰਾ ਦੀ ਬਾਜੀ ਦੀ ਕਿਉਂ ਬਾਜੀ ਗੁਜਰੀਆਂ ਦੁਬੁਰਜੀਆਂ ਬੜੀਆਂ ਨੇ ਤੇ ਇਹ ਗੁਜਰਾ ਦੀ ਦੁਬੁਰਜੀ ਵਜਦੀਆਂ ਕਹਿਣਾ ਹੋਰ ਲੱਗੇ ਕੀ ਮਤਲਬ ਜਿਹੜਾ ਵਾ ਸਭ ਮਤਲਬ ਕਿਹੜਾ ਕਿਹੜਾ ਕੰਮ ਹੋਣਾ ਚਾਹੀਦਾ ਪਾਣੀ ਦਾ ਬੰਦ ਹੋਣਾ ਚਾਹੀਦਾ ਜਾਂ ਕਮਰੇਦੋੜਾ ਜਿਹੜਾ ਜੇ ਕਿ ਦਾਨੀ ਸਜਨ ਦੇ ਕਿਤੇ ਮਨ ਦੇ ਵਿੱਚ ਮੇਰ ਪੈਂਦੀ ਸੀ ਕੀ ਹੋਣਾ ਚਾਹੀਦਾ ਇਹਦਾ ਵਿਚਾਰੇ ਦਾ ਕਮਰਾ ਭਾਜੀ ਤੇ ਪਾਣੀ ਦਾ ਹਲਕੇ ਤੇ ਮਾੜਾ ਮੋਟਾ ਵਿਚਾਰੇ ਦਾ ਹੋ ਜੇ ਆਈ ਦੇ ਹੋਏ ਸੁੱਖ ਨਾ ਵੀ ਪੁੱਤ ਨੂੰ ਕੋਈ ਮਾੜਾ ਮੋਟਾ ਆਸਰਾ ਮਿਲ ਜੇ ਮਲੂਰ ਜਗਾੜ ਦਾ ਵੀ ਥੋੜਾ ਬੋਤ ਜਗਾੜ ਵੀ ਕੋਈ ਮਾੜਾ ਮੋਟਾ ਮਿਲ ਜੇ ਬਹਿ ਕੇ ਜਿਹੜਾ ਕੰਮ ਕਰ ਸਕਦਾ ਬਹਿ ਕੇ ਕੰਮ ਕਰ ਲੈ ਵਿਚਾਰਾ ਲੱਤੋਂ ਤੇ ਤੁਹਾਨੂੰ ਪਤਾ ਹੀ ਹੈ ਜਿਤਨਾ ਦਿਖਾਵਾ ਤੇ ਇਹਨੂੰ ਗੁਜਾਰਤ ਤੋਂ ਥੋੜਾ ਬੋਦਾ ਕੋਈ ਮਿਲਣਾ ਚਾਹੀਦਾ ਸੋ ਇਹ ਸਨ ਪਰਿਵਾਰਕ ਮੈਂਬਰ ਜਿਨ੍ਹਾਂ ਦੇ ਵੱਲੋਂ ساری ਗੱਲਬਾਤ ਦੱਸੀ ਗਈ ਇੱਕ ਤਾਂ ਇਹਨਾਂ ਦਾ ਮਤਲਬ ਪਾਣੀ ਦਾ ਵੀ ਕਹਿੰਦੇ ਨੇ ਵੀ ਥੋੜਾ ਬਹੁਤਾ ਜਿਹੜਾ ਸਰਕਲ ਹੋ ਜਾਣਾ ਚਾਹੀਦਾ ਵਾ ਤੇ ਕੋਈ ਲੈਟਰਿੰਗ ਬਾਥਰੂਮ ਦਾ ਵੀ ਜਿਹੜਾ ਕੋਈ ਖਾਸਾ ਪਰੰਬੰਧ ਨਹੀਂ ਆ ਤੇ ਜਿਗਰਦਾਨੀ ਸੱਜਣ ਤੇ ਜਾਣ ਨਹੀਂ ਰਹੀ ਤੇ ਮੰਦੇ ਵਿੱਚ ਮਿਹਰ ਪੈਂਦੀ ਆ ਤਾਂ ਕੋਤੇ ਮਤਲਬ ਥੋੜਾ ਬਹੁਤ ਨੌਕਰੀ ਦਾ ਜਿਹੜਾ ਸਾਧਨ ਤੇ ਕਰਾਮ ਹੋਈਆ ਕਰਾਇਆ ਜਾਏ ਤਾਂ ਜੋ ਕਿ ਬਹਿ ਕੇ ਥੋੜਾ ਬਹੁਤਾ ਆਪਣਾ ਘਰ ਦਾ ਜਿਹੜਾ ਵਾ ਮਤਲਬ ਲੋਟੂਣ ਜਿਹੜਾ ਰੋਟੀ ਪਾਣੀ ਦਾ ਸਰਕਲ ਜਿਹੜਾ ਚਲਾ ਸਕਣ ਸੋ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ ਕੈਮਰਾਮੈਨ ਰਾਜ